ਆਹ ਟਰੈਕਟਰ ਨੇ ਕਹਿੰਦੇ ਬਾਘੇ ਪੁਰਾਣੇ ਦੇ ਖੇਤਰ ਨੂੰ ਓਏ ਪ੍ਰਸਿੱਧ ਕਰ ਦਿੱਤਾ ਗੱਭਰੂਆ, ਇਹਨੂੰ ਲੱਕੀ ਕਹਿੰਦੇ ਨੇ।
ਆਓ ਕਹਿੰਦੇ ਮੇਰੇ ਵੀਰੋ, ਮੁੰਡਾ ਮੋਗੇ ਜ਼ਿਲ੍ਹੇ ਤੋਂ ਪੁੱਜਿਆ ਹੋਇਆ ਹੈ। ਲੱਕੀ ਆ ਕਹਿੰਦੇ ਕ੍ਰੋਕੋਡਾਈਲ ਮੇਰੇ ਵੀਰੋ, ਇਹਨੂੰ ਕਹਿੰਦੇ ਮਗਰਮੱਛ ਵੀ ਕਹਿ ਦਿੰਦੇ ਆ। ਇਹ ਪਾਣੀ 'ਚ ਵੀ ਰਹਿੰਦਾ ਤੇ ਪਾਣੀ 'ਚ ਬਾਹਰ ਵੀ ਰਹਿੰਦਾ ਮੇਰੇ ਵੀਰੋ।
ਓਏ ਕਹਿੰਦੇ ਮਗਰਮੱਛ, ਇਹ ਕਹਿੰਦੇ ਐਨੀਮਲ ਜਿਹੜੇ ਨੇਮਜ਼ ਨੇ ਟਰੈਕਟਰਾਂ ਦੇ ਰੱਖ ਰਿਹਾ ਮੁੰਡਾ, ਕਿਸੇ ਨੂੰ ਈਗਲ ਦਾ ਨਾਮ ਦਿੰਦਾ, ਕਿਸੇ ਨੂੰ ਡਾਇਨਾਸੌਰ ਦਾ ਔਰ ਕਿਸੇ ਨੂੰ ਕ੍ਰੋਕੋਡਾਈਲ ਦਾ ਮੇਰੇ ਵੀਰੋ, ਤੇ ਕਹਿੰਦੇ ਕਿਸੇ ਨੂੰ ਗੋਲਡ ਸਮਿਥ ਮੇਰੇ ਵੀਰੋ। ਕਹਿੰਦਾ ਈ ਗੱਭਰੂ ਅਸਮਾਨ ਦੇ ਵਿੱਚ ਜੱਗਿਆ ਕਾਲੇ ਕਾਗਾਂ ਨੇ ਉਡਾਨ ਭਰ ਦਿੱਤੀ ਆ ਕਿ ਮੰਜ਼ਿਲ ਦੇ ਵੱਲ ਵਧਦਿਆਂ ਲਾਡੀ ਆਉਂਦੇ ਬੜੇ ਤੂਫਾਨ, ਮੰਜ਼ਿਲ ਦੇ ਵੱਲ ਵਧਦਿਆਂ ਲਾਡੀ
ਆਓ ਆਉਂਦੇ ਬੜੇ ਤੂਫਾਨ।
ਵੀਰੇ ਬੋਲ ਤਾਂ ਯਾਰ, ਦੇ ਜੂ ਕੋਈ ਆਪੀ ਜਿਹੜਾ ਲੈ ਕੇ ਗਿਆ। ਖੜ ਜਾ ਯਾਰ, ਜਾਂ ਫਿਰ ਤੂੰ ਐਦਾਂ ਕਰ ਲਾ, ਕਲੀ ਅਸੀਂ ਬੰਦੇ ਤੋਂ ਪਵਾ ਲੈਣਾ, ਤੂੰ ਬੈਗ ਹੀ ਲੱਭ ਲੈ ਯਾਰ ਆਪਣਾ। ਹੁਣ ਬੋਲ ਤਾਂ ਦਿੱਤਾ, ਰੁਕ ਜੋ ਯਾਰ, ਰੁਕ ਜੋ। ਹੈਪੀ, ਇਹਦੀ ਕਿੱਟ ਕਿਸੇ ਨੇ ਲੁਕੋਤੀ ਮਜ਼ਾਕ ਦੇ ਵਿੱਚ, ਇਹਦੀ ਹੈਲਪ ਜ਼ਰੂਰ ਕਰੀ। ਆਜੋ ਵੀਰਾ ਜੀ।
ਜੈਕਾਰੇ ਦੇ ਨਾਲ ਰਵਾਨਗੀ ਹੋਣੀ ਹੈ ਇਸ ਟਰੈਕਟਰ ਦੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਹਮਣੇ ਹੋ ਕਹਿੰਦੇ ਮੁੰਡਾ ਚੜ੍ਹਦੀ ਵਰੇਸ ਦਾ ਗੱਭਰੂ ਆ, ਹੋ ਮੋਗੇ ਜ਼ਿਲ੍ਹੇ ਨੂੰ ਬਿਲੋਂਗ ਕਰਦਾ। ਅੱਜ ਕਹਿੰਦੇ ਮੇਲਾ ਖੇਡਣ, ਹੋ ਕਹਿੰਦੇ ਰਵਿੰਦਰ ਬਾਈ ਅਠਵਾਲ ਪਿੰਡ ਪੁੱਜਿਆ, ਹੋ ਕਹਿੰਦੇ ਜਸਵੀਰ ਰਿਆੜ ਬਾਈ ਅੱਜ ਅਠਵਾਲ ਦੀ ਧਰਤੀ ਤੇ ਪੁੱਜਿਆ। ਨਿੱਕੀ ਨਿੱਕੀ ਕਣੀ ਉਹ ਵੀ ਡਿੱਗਦੀ ਜਾਂਦੀ ਐ। ਇਹ ਡਰਾਵਣੇ ਗੱਲਾਂ ਕਰਦਾ ਪ੍ਰਮਾਤਮਾ। ਪਰ ਬਾਬਾ ਜੀ ਲੰਘ ਜਿਓ, ਬਾਬਾ ਜੀ ਲੰਘ ਜਿਓ, ਮੇਲਾ ਹੋ ਲੈਣ ਦਿਓ, ਗੱਲਾਂ ਵੱਖਰੀਆਂ। ਲੱਕੀ ਦਾ ਮੈਚ ਚੱਲਦਾ ਖੇਡ ਦੇ ਮੈਦਾਨ ਦੇ ਵਿੱਚ। ਉਹ ਕਹਿੰਦੇ 16 ਫੁੱਟਾ ਟਰਾਲਾ ਕਿ ਜੱਟਾਂ ਦੀ ਟਰਾਲੀ ਬਣੇ 3 ਲੱਖ ਦੀ।
ਆਓ ਕਿਤੇ ਮਹਿੰਗੀ ਕੁੜੇ ਤੇਰੀ ਨੈਨੋ ਕਾਰ ਤੋਂ, ਜੱਟਾਂ ਦੀ ਟਰਾਲੀ ਬਣੇ 3 ਲੱਖ ਦੀ, ਕਿ ਕਿਤੇ ਮਹਿੰਗੀ ਕੁੜੇ ਤੇਰੀ ਨੈਨੋ ਕਾਰ ਤੋਂ।
ਜੱਗੇ, ਇਹ ਕਹਿੰਦੇ ਪੁਰਾਣਾ ਗੀਤ ਹੋ ਗਿਆ, ਅੱਜ ਕੱਲ 5-6 ਲੱਖ ਦੀ ਗੱਲ ਹੋ ਗਈ ਆ ਕਿ ਜੱਟਾਂ ਦੀ ਟਰਾਲੀ ਬਣੇ 6 ਲੱਖ ਦੀ। ਉਹ ਕਿਤੇ ਮਹਿੰਗੀ ਬਿੱਲੋ ਤੇਰੇ ਨੈਨੋ ਕਾਰ ਤੋਂ। ਔਰ ਸਾਹਮਣੇ ਲੱਕੀ ਆਉਂਦਾ, ਇਹ ਕਹਿੰਦੇ ਮੈਂ ਬੱਦਲੀ ਆ, ਮੈਂ ਬਰਸ ਜਾਣਾ, ਅਸਮਾਨੀ ਗੇੜੇ ਕੱਢਦੀ ਆ। ਪਰ ਕਹਿੰਦੇ 407 ਦੇ ਵਿੱਚ ਉਹ ਜੈਲੀ ਸਾਊਂਡ ਦਾ MD ਬੈਠਾ, ਪਰ ਦੂਜੇ ਪਾਸੇ ਲੱਕੀ ਆ ਰਿਹਾ, ਉਹ ਲੱਕੀ ਆ ਰਿਹਾ।
ਆਓ ਕ੍ਰੋਕੋਡਾਈਲ ਆ ਰਿਹਾ ਮੇਰੇ ਵੀਰੋ।
ਆਓ ਵੇਖੋ ਸਾਹਮਣੇ ਲਾਲਿਆ ਆਈ ਨਹੀਂ। ਆਓ ਵੇਖੋ ਕਹਿੰਦੇ ਮੈਦਾਨ ਦੇ ਵਿੱਚੋਂ ਇੱਕ ਕਹਿੰਦੇ ਮਗਰਮੱਛ ਆਉਂਦਾ। ਆਓ ਮਗਰਮੱਛ ਆਉਂਦਾ ਮੇਰੇ ਵੀਰੋ, ਮੁੰਡਾ ਕਹਿੰਦੇ ਮੋਗੇ ਵਾਲਾ, ਆਓ ਲੱਕੀ ਆਉਂਦਾ।
ਉਹ ਲੱਕੀ ਆਉਂਦਾ। ਇੱਧਰ ਕਹਿੰਦੇ, ਇੱਧਰ ਐਮਡੀ ਕਹਿੰਦੇ ਬਰਕਸ ਵਾਲਾ ਸਾਡਾ ਵੀਰ ਨਸਹਿਰੇ ਵਾਲਾ ਪੁੱਜਿਆ ਹੋਇਆ, ਪਰ ਕਹਿੰਦੇ ਸਲੈਂਸਰ ਦੇ ਵਿੱਚੋਂ ਅੱਗ ਬਲਣ ਲਾਤੀ। ਪਹਿਲਾਂ ਧੂਆਂ, ਧੂਏ ਤੋਂ ਬਾਅਦ ਹੁਣ ਕਹਿੰਦੇ ਅੱਗ ਦੀ ਗੱਲ ਆ ਕਿ ਚੁੱਕ ਅੱਡੀਆਂ ਦੇਖ ਲੈ ਜੱਗਿਆ, ਉਹ ਸਲੈਂਸਰਾਂ ਚੋਂ ਅੱਗ ਬਲਦੀ।
ਆਓ ਸਲੈਂਸਰਾਂ ਚੋਂ ਅੱਗ ਬਲਦੀ ਮੇਰੇ ਵੀਰੋ। ਵੇਖੋ ਸਾਹਮਣੇ ਮੇਲਾ ਕਹਿੰਦੇ ਅਠਵਾਲ ਪਿੰਡ ਦੇ ਵਿੱਚ ਚੱਲਦਾ, ਐਨ ਕਹਿੰਦੇ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ। ਆਓ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ। ਅੱਜ ਕਹਿੰਦੇ ਗੋਰੇ ਦੇ ਏਰੀਏ ਦਾ ਮੇਲਾ ਚੱਲਦਾ, ਭਿਖਾਰੀ ਵਾਲੀਏ ਗੋਰੇ ਦੇ ਏਰੀਏ ਦਾ ਮੇਲਾ ਚੱਲਦਾ, ਯਾਰ ਬੇਲੀ ਪੁੱਜੇ ਹੋਏ ਆ। ਆਓ ਵੇਖੋ ਸਾਹਮਣੇ, ਆਓ ਬੱਲੇ ਬੱਲੇ।
ਓਏ ਸਾਵਾ ਸਾਵਾ, ਓਏ ਬੱਲੇ ਬੱਲੇ, ਭੱਠੀ ਹੋ ਗਈ ਲਾਲ, ਓਏ ਹੋ ਗਈ ਕਮਾਲ। ਦਰਸ਼ਕ ਵੀਰ, ਤਾੜੀ ਤੇ ਤਾੜੀ, ਤਾੜੀ ਤੇ ਤਾੜੀ, ਖਿੱਚੋ ਈ ਗੱਭਰੂਆ। ਆਨ ਕਹਿੰਦੇ ਜੌਂਡੀਅਰ ਦਾ ਉਹ ਦਿਲ ਲਾਲ ਹੋ ਗਿਆ, ਜੌਂਡੀਅਰ ਦਾ ਦਿਲ ਲਾਲ, ਸਲੈਂਸਰ ਦੇ ਵਿੱਚੋਂ ਲਾਟ ਟੁੱਟ ਨਹੀਂ ਰਹੀ। ਖਿੱਚੋ ਈ ਗੱਭਰੂਆ, ਖਿੱਚੋ ਈ ਨੌਜਵਾਨਾ।
ਆਓ ਖਿੱਚਣਾ ਪੈਣਾ, ਬੱਲੇ ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ ਸਾਹਮਣੇ।
ਅੱਪ।
ਇਹਦਾ ਸਮਾਂ ਨੋਟ ਕਰੋ ਜੀ, 2 ਮਿੰਟ 47 ਸੈਕਿੰਡ 3 ਮਾਈਕਰੋ ਜੀ। ਇੱਕ ਵਾਰੀ ਤਾੜੀ ਮਾਰ ਦਿਓ। ਇਹ ਮੇਲਾ ਅਠਵਾਲ ਪਿੰਡ ਦਾ। ਉਹ ਕਹਿੰਦੇ ਰੰਧਾਵਾ ਸਾਹਿਬ, ਰਵਿੰਦਰ।